ਜਿਵੇਂ ਆਪਾਂ ਨੂੰ ਪਤਾ ਕਿ ਹਰੇਕ ਦੇਸ਼ ਦੀ ਅਲੱਗ-ਅਲੱਗ ਪਰੰਪਰਾ ਹੁੰਦੀ ਹੈ ਜੋ ਉਸ ਨੂੰ ਦੂਜਿਆਂ ਨਾਲੋਂ ਅਲੱਗ ਕਰਦੀ ਹੈ। ਦੇਸ਼ਾਂ ਦੇ ਵਿੱਚ ਪ੍ਰਾਂਤ ਹੁੰਦੇ ਨੇ, ਪ੍ਰਦੇਸ਼ ਹੁੰਦੇ ਨੇ, ਪ੍ਰਦੇਸ਼ਾਂ ਦੀਆਂ ਵੀ ਪਰੰਪਰਾਵਾਂ ਅਲੱਗ ਹੁੰਦੀਆਂ ਨੇ। ਇੱਕ ਇਹੋ ਜਿਹਾ ਹੀ ਦੇਸ਼ ਜਿਸ ਦੀ ਇਹ ਪਰੰਪਰਾ ਸੀ ਕਿ ਉੱਥੇ ਇੱਕ ਮੇਲਾ ਲੱਗਦਾ ਸੀ। ਮੇਲੇ ਦੇ ਵਿੱਚ ਲੋਕ ਆਉਂਦੇ, ਲੜਕੇ ਲੜਕੀਆਂ ਆਉਂਦੇ ਤੇ ਜੋ ਵੀ ਲੜਕਾ ਲੜਕੀ ਉਸ ਮੇਲੇ ਵਿੱਚ ਇੱਕ ਦੂਜੇ ਨੂੰ ਪਸੰਦ ਕਰ ਲੈਂਦਾ ਤਾਂ ਉਹ 24 ਘੰਟੇ ਇੱਕ ਦੂਜੇ ਦੇ ਨਾਲ ਪਤੀ ਪਤਨੀ ਵਾਂਗ ਰਹਿ ਸਕਦਾ ਸੀ ਤੇ ਭਵਿੱਖ ਵਿੱਚ ਉਹ ਵਿਆਹ ਵੀ ਕਰਵਾ ਸਕਦਾ ਸੀ। ਪਰ ਇਹੋ ਜਿਹਾ ਦੇਖਣ ਨੂੰ ਘੱਟ ਮਿਲਦਾ। ਪਰ ਉਸ ਮੇਲੇ ਦੀ ਉਡੀਕ ਸਭ ਨੂੰ ਰਹਿੰਦੀ ਕਿਉਂਕਿ ਉਹ ਉਹਨਾਂ ਦੀ ਪਰੰਪਰਾ ਸੀ। ਸ਼ਾਇਦ ਤੁਹਾਨੂੰ ਇਹ ਗੱਲ ਸੱਚੀ ਨਾ ਲੱਗੇ, ਪਰ ਇਹ ਗੱਲ 85 ਸਾਲ ਪੁਰਾਣੀ ਘਟਨਾ ਜਿਹੜੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਉਹਦੇ ਵਾਂਗੂ ਸੱਚੀ ਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਦੱਖਣੀ ਅਮਰੀਕਾ ਦਾ ਇੱਕ ਦੇਸ਼ ਆ ਪੇਰੂ। ਪੇਰੂ ਦੇ ਵਿੱਚ 27 ਸਤੰਬਰ 1933 ਨੂੰ ਇੱਕ ਘਰ ਦੇ ਵਿੱਚ ਇੱਕ ਕੁੜੀ ਜਨਮ ਲੈਂਦੀ ਹੈ। ਨਵੰਬਰ 1938 ਨੂੰ ਉਸ ਕੁੜੀ ਦੇ ਪੇਟ ਦੇ ਵਿੱਚ ਦਰਦ ਹੋਣ ਲੱਗਦਾ ਹੈ ਤੇ ਫਿਰ ਉਸ ਨੂੰ ਇੱਕ ਓਝਾ ਨੂੰ ਜਾਣੀ ਨੇੜੇ ਵੈਦ ਨੂੰ ਦਿਖਾਇਆ ਜਾਂਦਾ ਹੈ। ਵੈਦ ਦੇਖਦਾ ਹੈ ਤਾਂ ਉਹ ਕਹਿੰਦਾ ਕਿ ਮਾਮੂਲੀ ਦਰਦ ਹੈ, ਕੋਈ ਗੱਲ ਨਹੀਂ, ਠੀਕ ਹੋ ਜਾਊਗਾ। ਪਰ ਦਰਦ ਵੱਧ ਜਾਂਦਾ ਹੈ। ਫਿਰ ਵੈਦ ਉਸ ਨੂੰ ਹੋਰ ਦਵਾਈ ਦਿੰਦਾ ਹੈ, ਪਰ ਦਰਦ ਘਟਣ ਦਾ ਨਾਂ ਨਹੀਂ ਲੈਂਦਾ ਸੀ। ਉਸ ਬੱਚੀ ਦਾ ਜੀਅ ਵੀ ਕੱਚਾ ਹੁੰਦਾ ਸੀ। ਉਸ ਬੱਚੀ ਨੂੰ ਉਲਟੀ ਵੀ ਆਉਂਦੀ ਸੀ ਤੇ ਉਹ ਕਹਿੰਦੀ ਸੀ ਕਿ ਮੇਰੇ ਪੇਟ ਵਿੱਚ ਦਰਦ ਹੁੰਦਾ ਹੈ। ਫਿਰ ਪੂਜਾ ਪਾਠ ਵੀ ਕਰਵਾਏ ਜਾਂਦੇ ਨੇ, ਪਰ ਦਰਦ ਨਹੀਂ ਟਿਕਦਾ। ਪਰ ਕੁਝ ਸਮਾਂ ਲੰਘਣ ਤੋਂ ਬਾਅਦ ਦਰਦ ਆਪਣੇ ਆਪ ਠੀਕ ਹੋ ਜਾਂਦਾ ਹੈ। ਪਰ ਹੁਣ ਉਸ ਬੇਟੀ ਦਾ ਪੇਟ ਵਧਣ ਲੱਗ ਗਿਆ। 1939 ਦਾ ਮਾਰਚ ਮਹੀਨਾ ਆ ਜਾਂਦਾ ਹੈ। ਹੁਣ ਉਸ ਬੱਚੀ ਦਾ ਪੇਟ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਉਹ ਉਸ ਨੂੰ ਫੜ ਕੇ ਤੁਰਨ ਲੱਗ ਗਈ। ਗਰੀਬ ਮਾਂ-ਬਾਪ ਸੀ, ਉਹਨਾਂ ਨੇ ਸੋਚਿਆ ਕਿ ਸ਼ਾਇਦ ਕੁੜੀ ਦੇ ਪੇਟ ਦੇ ਵਿੱਚ ਰਸੌਲੀ ਹੈ ਜਾਂ ਇਸ ਨੂੰ ਟਿਊਮਰ ਹੋ ਗਿਆ। ਪਰ ਫਿਰ ਉਹਨਾਂ ਨੇ ਫੈਸਲਾ ਕੀਤਾ ਕਿ ਇਸ ਨੂੰ ਸ਼ਹਿਰ ਦੇ ਹਸਪਤਾਲ 'ਚ ਦਿਖਾਈਏ। ਤਾਂ ਉਹ ਉਹਨੂੰ ਸ਼ਹਿਰ ਦੇ ਹਸਪਤਾਲ 'ਚ ਲੈ ਜਾਂਦੇ ਨੇ। ਉੱਥੇ ਡਾਕਟਰ ਜੁਆਰਦੋ ਸੀ ਤੇ ਉਹ ਉਸ ਦਾ ਚੈੱਕਅਪ ਕਰਦਾ ਹੈ। ਚੈੱਕਅਪ ਕਰਨ ਤੋਂ ਬਾਅਦ ਜਦੋਂ ਡਾਕਟਰ ਉਹਨਾਂ ਨੂੰ ਰਿਪੋਰਟ ਦਿੰਦਾ ਹੈ ਤਾਂ ਉਹ ਵੀ ਹੈਰਾਨ ਸੀ ਤੇ ਡਾਕਟਰ ਵੀ ਹੈਰਾਨ ਸੀ। ਤਾਂ ਡਾਕਟਰ ਮਾਂ-ਬਾਪ ਨੂੰ ਕਹਿੰਦਾ ਕਿ ਤੁਹਾਡੀ ਬੇਟੀ 7.5 ਮਹੀਨਿਆਂ ਦੀ ਗਰਭਵਤੀ ਹੈ। ਇਹ ਸੁਣ ਕੇ ਮਾਂ-ਬਾਪ ਦੇ ਹੋਸ਼ ਉੱਡ ਜਾਂਦੇ ਨੇ ਤੇ ਹਸਪਤਾਲ ਦੇ ਵਿੱਚ ਵੀ ਜਿਸ ਨੂੰ ਪਤਾ ਲੱਗਦਾ ਹੈ ਉਸ ਦੀ ਹੈਰਾਨੀ ਦਾ ਟਿਕਾਣਾ ਨਹੀਂ ਰਹਿੰਦਾ ਕਿ ਇੰਨੀ ਛੋਟੀ ਉਮਰ ਦੀ ਕੁੜੀ ਗਰਭਵਤੀ ਕਿਵੇਂ ਹੋ ਸਕਦੀ ਹੈ। ਕਿਸੇ ਨੂੰ ਵੀ ਇਸ ਗੱਲ ਤੇ ਸੱਚ ਨਹੀਂ ਆ ਰਿਹਾ ਸੀ। ਉਸ ਕੁੜੀ ਦਾ ਨਾਂ Lina Madina ਸੀ ਤੇ ਮਾਂ-ਬਾਪ ਨੂੰ ਡਾਕਟਰਾਂ ਨੇ ਪੁੱਛਿਆ ਕਿ ਇਹ ਤੁਹਾਡੀ ਕੁੜੀ ਨਾਲ ਕਿਵੇਂ ਹੋ ਗਿਆ, ਪਰ ਮਾਂ-ਬਾਪ ਨੂੰ ਕੁਝ ਵੀ ਪਤਾ ਨਹੀਂ ਸੀ। ਮਾਂ-ਬਾਪ ਖੁਦ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ। ਤਾਂ ਉਸ ਤੋਂ ਬਾਅਦ ਇੱਕ ਮਹੀਨਾ ਉਸ ਨੂੰ ਹਸਪਤਾਲ 'ਚ ਰੱਖਿਆ ਜਾਂਦਾ ਹੈ। ਹਸਪਤਾਲ 'ਚ ਰੱਖਣ ਤੋਂ ਬਾਅਦ ਜਦੋਂ ਉਸ ਦਾ ਟਾਈਮ ਪੂਰਾ ਹੋ ਜਾਂਦਾ ਹੈ ਤਾਂ ਇੱਕ ਡਾਕਟਰਾਂ ਦੀ ਟੀਮ ਗਠਿਤ ਕੀਤੀ ਜਾਂਦੀ ਹੈ। ਡਾਕਟਰਾਂ ਨੇ ਫੈਸਲਾ ਕੀਤਾ ਕਿ ਇਸ ਦਾ ਵੱਡਾ ਆਪਰੇਸ਼ਨ ਕਰਨਾ ਪਵੇਗਾ ਕਿਉਂਕਿ ਨਾਰਮਲ ਡਿਲੀਵਰੀ ਨਹੀਂ ਹੋ ਸਕਦੀ, ਅਤੇ ਵੱਡਾ ਆਪਰੇਸ਼ਨ ਕੀਤਾ ਗਿਆ ਤੇ Lina Madina ਨੇ ਇੱਕ ਸਵਸਥ ਬੱਚੇ ਨੂੰ ਜਨਮ ਦਿੱਤਾ, ਜਿਸ ਦਾ ਭਾਰ ਜਨਮ ਵੇਲੇ 2 ਕਿਲੋ 700 ਗ੍ਰਾਮ ਦੇ ਲਗਭਗ ਸੀ ਤੇ Lina Madina ਦੀ ਉਮਰ ਉਸ ਵੇਲੇ 5 ਸਾਲ 7 ਮਹੀਨੇ 17 ਦਿਨ ਸੀ। ਤਰੀਕ ਸੀ 14 ਮਈ 1939, ਜਿਸ ਦਿਨ Lina Madina ਨੇ ਬੱਚੇ ਨੂੰ ਜਨਮ ਦਿੱਤਾ। ਇਹ ਖਬਰ ਸੁਣ ਕੇ ਹਸਪਤਾਲ ਦੇ ਵਿੱਚ ਪੱਤਰਕਾਰਾਂ ਦਾ ਜਮਾਵੜਾ ਲੱਗ ਗਿਆ। ਹਰੇਕ ਜਾਣਨਾ ਚਾਹੁੰਦਾ ਸੀ ਕਿ ਇਹ ਕਿੱਦਾਂ ਹੋ ਗਿਆ ਤੇ ਫਿਰ ਇਸ ਖਬਰ ਦਾ ਸਾਰੀ ਦੁਨੀਆ ਵਿੱਚ ਪਤਾ ਲੱਗ ਗਿਆ ਤੇ ਦੁਨੀਆ ਵਾਲੇ ਹੈਰਾਨ ਸੀ ਕਿ ਇੱਕ 5.5 ਸਾਲਾਂ ਦੀ ਬੱਚੀ ਕਿਸੇ ਬੱਚੇ ਨੂੰ ਕਿਵੇਂ ਜਨਮ ਦੇ ਸਕਦੀ ਹੈ। ਤਾਂ ਡਾਕਟਰਾਂ ਨੇ ਹੋਰ ਬਰੀਕੀ ਨਾਲ ਜਾਂਚ ਕੀਤੀ ਕਿ ਇਹ ਕਿੱਦਾਂ ਹੋ ਗਿਆ, ਐਡੀ ਛੋਟੀ ਉਮਰ ਦੇ ਵਿੱਚ ਇਸ ਬੱਚੀ ਨੇ ਬੱਚੇ ਨੂੰ ਕਿਵੇਂ ਜਨਮ ਦੇ ਦਿੱਤਾ। ਤਾਂ ਡਾਕਟਰਾਂ ਦੇ ਸਾਹਮਣੇ ਆਇਆ ਕਿ ਇਸ ਬੱਚੀ ਨੂੰ ਇੱਕ ਬਿਮਾਰੀ ਹੈ ਜਿਸ ਦਾ ਨਾਂ ਪ੍ਰੀਕੋਸ਼ੀਅਸ ਪਿਊਬਰਟੀ ਹੈ। ਇਸ ਬਿਮਾਰੀ ਨਾਲ ਉਸ ਬੱਚੀ ਨੂੰ 2.5-3 ਸਾਲਾਂ ਦੀ ਉਮਰ ਦੇ ਵਿੱਚ ਹੀ ਪੀਰੀਅਡ ਆਉਣੇ ਸ਼ੁਰੂ ਹੋ ਗਏ ਸੀ ਤੇ ਉਸ ਦੇ ਗੁਪਤ ਅੰਗ ਤੇਜ਼ੀ ਨਾਲ ਵਧਣੇ ਸ਼ੁਰੂ ਹੋ ਗਏ ਸੀ। ਇਹ ਖਬਰਾਂ ਜਦੋਂ ਮੀਡੀਆ ਦੇ ਵਿੱਚ ਆ ਜਾਂਦੀਆਂ ਨੇ, ਚਾਰੇ ਪਾਸੇ ਰੌਲਾ ਪੈ ਜਾਂਦਾ ਹੈ, ਤਾਂ ਪੁਲਿਸ ਹਸਪਤਾਲ ਦੇ ਵਿੱਚ ਆਉਂਦੀ ਹੈ ਤੇ ਕੁੜੀ ਦੇ ਪਿਓ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਇਹ ਤੂੰ ਕੀਤਾ ਹੈ। ਪਰ ਕੁੜੀ ਦਾ ਪਿਓ ਗਿੜਗੜਾ ਰਿਹਾ ਸੀ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ।
ਬੜੀ ਸਖਤੀ ਦੇ ਨਾਲ ਪੁਲਿਸ ਨੇ ਉਸ ਤੋਂ ਪੁੱਛਗਿੱਛ ਕੀਤੀ, ਪਰ ਉਸ ਨੇ ਬਿਲਕੁਲ ਇਨਕਾਰ ਕਰ ਦਿੱਤਾ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਫਿਰ ਉਹਨਾਂ ਦੇ ਬਲੱਡ ਸੈਂਪਲ ਲਿੱਤੇ ਗਏ, DNA ਲਿੱਤੇ ਗਏ, ਮੈਚ ਕਰਵਾਏ ਗਏ, ਪਰ ਉਹਨਾਂ ਦੇ DNA ਆਪਸ ਦੇ ਵਿੱਚ ਮੈਚ ਨਹੀਂ ਹੋਏ। ਉਸ ਤੋਂ ਬਾਅਦ ਪੁਲਿਸ ਨੇ ਇੱਕ ਹੋਰ ਮੁੰਡਾ ਜੋ ਮੰਦਬੁੱਧੀ ਸੀ, ਉਹਨਾਂ ਦੇ ਘਰੇ ਰਹਿੰਦਾ ਸੀ, 11 ਸਾਲ ਦਾ, ਫਿਰ ਉਸ ਦਾ DNA ਲਿੱਤਾ ਗਿਆ, ਉਸ ਦੇ ਸੈਂਪਲ ਲਿੱਤੇ ਗਏ, ਉਸ ਨਾਲ ਮੈਚ ਕਰਵਾਏ ਗਏ, ਬੱਚੇ ਨਾਲ ਮੈਚ ਕਰਵਾਏ ਗਏ, ਪਰ ਉਹਦੇ ਸੈਂਪਲ ਵੀ ਬੱਚੇ ਦੇ ਨਾਲ ਮੈਚ ਨਹੀਂ ਹੋਏ। ਪੁਲਿਸ ਫਿਰ ਉਸ ਲੜਕੀ ਦੇ ਆਂਢ ਗੁਆਂਢ ਦੇ ਵਿੱਚੋਂ ਵੀ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਾ। ਪੁਲਿਸ ਹੈਰਾਨ ਸੀ ਕਿ ਇਹ ਕਿੱਦਾਂ ਹੋ ਗਿਆ। ਤਾਂ ਫਿਰ ਪੁਲਿਸ ਨੂੰ ਕਿਸੇ ਨੇ ਦੱਸਿਆ ਕਿ ਇੱਥੇ ਇੱਕ ਮੇਲਾ ਲੱਗਦਾ ਹੈ, ਮੇਲੇ ਦੇ ਵਿੱਚ ਕੁੜੀ ਮੁੰਡਾ ਜੇ ਇੱਕ ਦੂਜੇ ਨੂੰ ਪਸੰਦ ਕਰਦੇ ਨੇ ਤਾਂ ਉਹ ਇੱਕ ਦਿਨ ਵਾਸਤੇ ਪਤੀ ਪਤਨੀ ਵਾਂਗ ਰਹਿ ਸਕਦੇ ਨੇ, ਤੇ ਸ਼ਾਇਦ ਇਹ ਕੁੜੀ ਉੱਥੇ ਗਈ ਹੋਵੇ। ਪਰ ਉਹ ਕੁੜੀ ਨੂੰ ਵੀ ਕੁਝ ਨਹੀਂ ਪਤਾ ਸੀ, ਉਹ ਵੀ ਕੁਝ ਵੀ ਦੱਸਣ ਤੋਂ ਅਸਮਰਥ ਸੀ। ਇਹ ਰਾਜ ਰਾਜ ਹੀ ਬਣਿਆ ਰਹਿ ਗਿਆ ਕਿ ਉਸ ਕੁੜੀ ਦੇ ਪੇਟ ਦੇ ਵਿੱਚ ਕਿਸ ਦਾ ਗਰਭ ਪਲਿਆ, ਉਹ ਮੁੰਡਾ ਕਿਸ ਦਾ ਸੀ। ਕੁਝ ਸਮਾਂ ਉਸ ਕੁੜੀ ਨੂੰ ਹਸਪਤਾਲ ਦੇ ਵਿੱਚ ਰੱਖਿਆ ਗਿਆ ਤੇ ਜਦੋਂ ਉਸ ਨੂੰ ਤੇ ਉਸ ਦੇ ਬੱਚੇ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ ਗਈ ਤਾਂ ਜੋ ਡਾਕਟਰ ਉਸ ਦਾ ਇਲਾਜ ਕਰ ਰਿਹਾ ਸੀ, ਜਿਸ ਨੇ ਉਸ ਦੀ ਡਿਲੀਵਰੀ ਕੀਤੀ ਸੀ, ਜਿਸ ਦਾ ਨਾਂ ਜੁਆਰਦੋ ਸੀ, ਉਹ ਉਸ ਬੱਚੀ ਦੇ ਮਾਂ-ਪਿਓ ਨੂੰ ਪੁੱਛਦਾ ਹੈ ਕਿ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਇਸ ਨਵ ਜੰਮੇ ਬੱਚੇ ਨੂੰ ਰੱਖ ਸਕਦਾ। ਤਾਂ ਮਾਂ-ਬਾਪ ਤਿਆਰ ਹੋ ਜਾਂਦੇ ਨੇ। ਤਾਂ ਫਿਰ ਉਹ ਡਾਕਟਰ ਉਸ ਕੁੜੀ ਨੂੰ ਤੇ ਉਸ ਦੇ ਬੱਚੇ ਨੂੰ ਆਪਣੇ ਕੋਲ ਰੱਖ ਲੈਂਦਾ ਹੈ, ਕੁੜੀ ਨੂੰ ਹਸਪਤਾਲ ਵਿੱਚ ਰੱਖ ਲੈਂਦਾ ਹੈ ਤੇ ਉਸ ਨਵ ਜੰਮੇ ਬੱਚੇ ਦਾ ਨਾਂ ਵੀ ਜੁਆਰਦੋ ਰੱਖਿਆ ਜਾਂਦਾ ਹੈ। ਕੁਝ ਸਾਲ ਬੀਤਣ ਤੋਂ ਬਾਅਦ ਉਸ ਕੁੜੀ ਦਾ ਵਿਆਹ ਹੋ ਜਾਂਦਾ ਹੈ ਤੇ ਉਹ ਇੱਕ ਹੋਰ ਬੱਚੇ ਨੂੰ ਵੀ ਜਨਮ ਦਿੰਦੀ ਹੈ, ਪਰ ਇਹ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ 5 ਸਾਲਾਂ ਦੀ ਉਮਰ ਤੋਂ ਘੱਟ ਬੱਚੀ ਨੂੰ ਕਿਸ ਨੇ ਗਰਭਵਤੀ ਕੀਤਾ। ਇਹ ਰਾਜ ਰਾਜ ਹੀ ਰਹਿ ਗਿਆ। ਉਸ ਮੁੰਡੇ ਦੀ ਤਾਂ 40 ਸਾਲਾਂ ਦੀ ਉਮਰ ਦੇ ਵਿੱਚ, ਜਾਣੀ 1979 ਦੇ ਵਿੱਚ ਕਿਸੇ ਬਿਮਾਰੀ ਕਾਰਨ ਮੌਤ ਹੋ ਜਾਂਦੀ ਹੈ, ਪਰ ਉਹ 5 ਸਾਲਾਂ ਦੀ ਉਮਰ ਵਿੱਚ ਬੱਚੇ ਨੂੰ ਜਨਮ ਦੇਣ ਵਾਲੀ ਕੁੜੀ ਅੱਜ 2024 ਦੇ ਵਿੱਚ ਵੀ ਜਿਉਂਦੀ ਹੈ ਤੇ ਇੱਕ ਫਿਲਮਕਾਰ ਵੀ ਉਸ ਕੋਲ ਗਿਆ ਤੇ ਉਸ ਉੱਪਰ ਫਿਲਮ ਬਣਾਉਣੀ ਚਾਹੀ, ਪਰ ਉਸ ਨੇ ਉਸ ਨਾਲ ਗੱਲ ਕਰਨ ਤੋਂ ਮਨ੍ਹਾ ਕਰ ਦਿੱਤਾ। ਬਹੁਤ ਰਿਪੋਰਟਰ, ਬਹੁਤ ਏਜੰਸੀਆਂ ਉਸ ਕੋਲ ਜਾਂਦੀਆਂ ਨੇ, ਪਰ ਉਹ ਗੁਜ਼ਰੇ ਹੋਏ ਦਿਨਾਂ ਨੂੰ ਹੁਣ ਯਾਦ ਨਹੀਂ ਕਰਨਾ ਚਾਹੁੰਦੀ।